ਹਾਂਜੀ, ਅੱਜ ਆਪਾਂ ਦੇਖੋ ਗੁਰੂ ਘਰ ਤੋਂ ਲੈ ਕੇ ਆਏ ਸੀਗੇ ਚੌਰ ਸਾਹਿਬ, ਕਿਉਂਕਿ ਆਪਾਂ ਰੁਮਾਲੇ ਸਾਹਿਬ ਦੀ ਸੇਵਾ ਕਰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਚੌਰ ਸਾਹਿਬ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਦੇਖੋ, ਇਹ ਬਹੁਤ ਖਰਾਬ ਹੋ ਜਾਂਦੇ ਨੇ ਤੇ ਤੁਸੀਂ ਪਾਣੀ ਤੋਂ ਦੇਖ ਹੀ ਚੁੱਕੇ ਹੋ ਹਨਾ ਕਿ ਕਿੰਨਾ ਗੰਦਾ ਹੋ ਗਿਆ। ਤੇ ਪਹਿਲਾਂ ਇਹਨੂੰ ਆਪਾਂ ਬਿਲਕੁਲ ਸੁੱਚਾ ਭਾਂਡਾ ਮਾਂਜ ਕੇ ਤੇ ਆਪਾਂ ਥੋੜੀ ਈਜੀ ਪਾ ਕੇ ਉਹਦੇ ਵਿੱਚ ਭਿਉਂ ਕੇ ਰੱਖ ਦਿਓ। ਹਾਂਜੀ, ਇਹ ਥੋੜਾ ਸੁੱਚ ਦਾ ਧਿਆਨ ਜ਼ਰੂਰ ਰੱਖੋ। ਹੁਣ ਆਪਾਂ ਇਹਨੂੰ ਹੌਲੀ ਹੌਲੀ ਇੱਕ ਸੁੱਚਾ ਕੰਘਾ ਲੈ ਕੇ ਇਹਨੂੰ ਇਸ ਤਰ੍ਹਾਂ ਦੀਆਂ ਗੰਢਾਂ ਕੱਢਾਂਗੇ। ਦੇਖਿਓ ਕਿੰਨਾ ਸੋਹਣਾ ਇਹ ਚੌਰ ਸਾਹਿਬ ਹੋਊਗਾ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਕਿ ਇਹ ਤੁਹਾਨੂੰ ਸੇਵਾ ਕਿਵੇਂ ਦੀ ਲੱਗੀ। ਇਸ ਤਰ੍ਹਾਂ ਚੌਰ ਸਾਹਿਬ ਨੂੰ ਤੁਸੀਂ ਗੁਰੂ ਘਰ ਤੋਂ ਲਿਆ ਕੇ ਸਾਫ਼ ਕਰ ਸਕਦੇ ਹੋ। ਹਾਂਜੀ, ਦੇਖੋ ਆਪਾਂ ਨੇ ਹੁਣ ਚੌਰ ਸਾਹਿਬ ਨੂੰ ਬਿਲਕੁਲ ਧੋ ਲਿਆ, ਬਿਲਕੁਲ ਸ਼ੁੱਧ ਪਾਣੀ ਦੇ ਨਾਲ, ਸਾਫ਼ ਪਾਣੀ ਦੇ ਨਾਲ। ਹੁਣ ਆਪਾਂ ਇਹਨੂੰ ਇੱਕ ਸੁੱਚੇ ਕੰਘੇ ਨਾਲ ਇਸ ਤਰ੍ਹਾਂ ਜਿੱਦਾਂ ਆਪਾਂ ਕੇਸਾਂ ਨੂੰ ਵਾਹੁੰਦੇ ਆ, ਇਸ ਤਰ੍ਹਾਂ ਕਰਾਂਗੇ। ਦੇਖੋ ਕਿੰਨਾ ਸੋਹਣਾ ਇਹ ਬਿਲਕੁਲ ਨਵੇਂ ਵਰਗਾ ਹੋ ਜਾਊਗਾ। ਤੁਸੀਂ ਗੁਰੂ ਘਰ ਤੋਂ ਜੋ ਵੀ ਸੇਵਾ ਕਰਨੀ ਚਾਹੁੰਦੇ ਨੇ, ਇਸ ਤਰ੍ਹਾਂ ਰੱਖਿਓ, ਪਰ ਸੁੱਚ ਦਾ ਧਿਆਨ ਰੱਖਿਓ, ਕਿਉਂਕਿ ਅਸੀਂ ਇਸ ਤਰ੍ਹਾਂ ਇਸ ਨੂੰ ਉੱਪਰ ਬੰਨ੍ਹ ਚੁੱਕੇ ਹਾਂ ਤੇ ਹੁਣ ਆਪਾਂ ਇਸ ਦੀ ਕੰਘੇ ਨਾਲ ਸੇਵਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਬਾਂਹ ਫੜ ਲੈ ਤੂੰ ਆ ਕੇ ਇੱਕ ਵਾਰ ਦਾਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਡੀ ਹਰ ਤਮੰਨਾ ਪੂਰੀ ਕਰਨ। ਅੱਜ ਦੀ ਜਿਹੜੀ ਵੀਡੀਓ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰਪੁਰਬ ਆ ਰਿਹਾ ਹੈ, ਹੈ ਨਾ? ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਸਿੱਖਾਂ ਦੇ ਗੁਰੂ ਜਿਹੜੇ ਵੀ ਆਪਣੇ, ਦੇਖੋ, ਹਰ ਇੱਕ ਧਰਮ ਦੇ ਵਿੱਚ ਗੁਰੂ ਸਾਹਿਬਾਂ ਨੂੰ ਮੰਨਿਆ ਜਾਂਦਾ ਹੈ, ਚਾਹੇ ਹਿੰਦੂ ਹੋਣ, ਚਾਹੇ ਮੁਸਲਿਮ ਹੋਣ, ਕਿਉਂਕਿ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਧਰਮ ਦੇ ਵਿੱਚ ਪਹਿਲੇ ਗੁਰੂ ਸਾਹਿਬ ਹੋਏ ਹਨ। ਉਹਨਾਂ ਦਾ ਜਨਮ ਪੁਰਬ ਆਪਾਂ ਮਨਾ ਰਹੇ ਹਾਂ। ਦੇਖੋ, ਉਹਨਾਂ ਦੇ ਗੁਰਪੁਰਬ ਦੇ, ਹੈ ਨਾ, ਖੁਸ਼ੀ ਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ। ਸਵੇਰੇ ਸਵੇਰੇ ਕਿੰਨੀ ਸੰਗਤ ਰੌਣਕਾਂ ਲਾਉਂਦੀ ਹੈ, ਨਾਮ ਜਪਦੀ ਹੈ, ਬਹੁਤ ਜ਼ਿਆਦਾ, ਹਨਾ, ਵਧੀਆ ਲੱਗਦਾ ਹੈਗਾ। ਇਸ ਤਰੀਕੇ ਦੇ ਨਾਲ ਹੀ ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਕਿ ਜਿੱਦਾਂ ਕਿ, ਹਨਾ, ਅੰਗਰੇਜ਼ਾਂ ਦੇ ਵਿੱਚ ਕ੍ਰਿਸਮਸ ਮਨਾਇਆ ਜਾਂਦਾ, ਫੋਰਨ ਕੰਟਰੀਆਂ ਦੇ ਵਿੱਚ ਬਹੁਤ ਇਦਾਂ ਦੇ ਤਿਉਹਾਰ ਨੇ ਜਿਹੜੇ ਉਹ ਆਪਦੇ ਮਨਾਉਂਦੇ ਆ, ਹਨਾ। ਆਪਣੇ ਬੱਚੇ ਵੀ ਇਸ ਕਲਚਰ ਵੱਲ ਬਹੁਤ ਜ਼ਿਆਦਾ ਜਾ ਰਹੇ ਨੇ, ਜਿੱਦਾਂ ਕਿ ਵੈਲੈਂਟਾਈਨ ਡੇ ਹੋ ਗਿਆ, ਮਤਲਬ ਕਿ ਆਪਣਾ ਕ੍ਰਿਸਮਸ ਡੇ ਹੋ ਗਿਆ ਨਾ। ਇਸ ਦਿਨ ਜਿੱਦਾਂ ਕਿ ਹੁਣ ਆਪਣੇ ਗੁਰੂ ਸਾਹਿਬਾਂ ਦਾ ਗੁਰਪੁਰਬ ਹੈਗਾ, ਤੁਸੀਂ ਆਪਣੇ ਬੱਚਿਆਂ ਨੂੰ ਜਿਵੇਂ ਗਿਫਟ ਦਿੰਦੇ ਹੋ ਨਾ, ਉਹ ਇਸ ਦਿਨ ਦਿਆ ਕਰੋ। ਜਿਹੜਾ ਕਿ ਤੁਸੀਂ ਕ੍ਰਿਸਮਸ ਮਨਾਉਂਦੇ ਹੋ, ਵੈਲੈਂਟਾਈਨ ਡੇ ਵਗੈਰਾ ਮਨਾਉਂਦੇ ਹੋ, ਉਹ ਤੁਸੀਂ ਆਪਦੇ ਗੁਰੂ ਸਾਹਿਬਾਂ ਦੇ ਜਿਹੜੇ ਜਨਮ ਪੁਰਬ ਨੇ, ਹਨਾ, ਤੁਸੀਂ ਉਸ ਦਿਨ ਮਨਾਇਆ ਕਰੋ। ਕਿਉਂਕਿ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜਨ ਦਾ ਇਸ ਤੋਂ ਵਧੀਆ, ਹਨਾ, ਮੌਕਾ ਤੁਹਾਨੂੰ ਬਿਲਕੁਲ ਨਹੀਂ ਮਿਲਣਾ। ਕਿਉਂਕਿ ਜਦੋਂ ਹਰ ਸਾਲ ਬੱਚੇ ਉਡੀਕਿਆ ਕਰਨਗੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਏਗਾ ਤੇ ਸਾਨੂੰ ਗਿਫਟ ਮਿਲਣਗੇ। ਵੈਸੇ ਵੀ ਤੁਸੀਂ ਨਾ ਬੱਚਿਆਂ ਨੂੰ ਕੋਈ ਨਾ ਕੋਈ ਚੀਜ਼ ਲੈ ਕੇ ਦੇਣੀ ਹੁੰਦੀ ਹੈ, ਤਾਂ ਤੁਸੀਂ ਬੱਚਿਆਂ ਨੂੰ ਕਿਹਾ ਕਰੋ ਵੀ ਅਸੀਂ ਤੁਹਾਨੂੰ ਉਸ ਦਿਨ ਲੈ ਕੇ ਦੇਵਾਂਗੇ ਜਿਸ ਦਿਨ ਗੁਰੂ ਸਾਹਿਬ ਜੀ ਦਾ ਜਨਮ ਦਿਨ ਹੋਵੇਗਾ।
ਕਰਨਾ ਕੀ ਹੈ, ਉਸ ਦਿਨ ਤੁਸੀਂ ਦੋ ਕੰਮ ਜ਼ਰੂਰ ਕਰਨੇ ਨੇ, ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਕਰਨਗੇ। ਭਰੋਸਾ ਰੱਖਿਓ, ਇਹ ਦੇਖਿਓ ਵੀ ਹਾਂ, ਗੁਰੂ ਸਾਹਿਬ ਜੀ ਅੱਜ ਸਾਨੂੰ, ਜਿਵੇਂ ਕਿ ਅੱਜ ਕੱਲ੍ਹ ਰਿਵਾਜ ਹੈ ਰਿਟਰਨ ਗਿਫਟ ਦੇਣ ਦਾ, ਅਗਰ ਤੁਸੀਂ ਗੁਰੂ ਘਰ ਜਾ ਕੇ ਇਹ ਕੰਮ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਨੂੰ ਰਿਟਰਨ ਗਿਫਟ ਦੇ ਵਿੱਚ ਪਤਾ ਨਹੀਂ ਹੈ ਨਾ ਕਿੰਨੀਆਂ ਕੁ ਦਾਤਾਂ ਦੇ ਦੇਣ। ਗੱਲ ਹੈਗੀ ਭਰੋਸੇ ਦੀ। ਜਦੋਂ ਆਪਾਂ ਹਨਾ ਰਿਸ਼ਤੇਦਾਰਾਂ ਦੇ ਮਤਲਬ ਕਿ ਜਨਮ ਦਿਨ ਤੇ ਜਾਂਦੇ ਆ, ਕੁਝ ਵੀ ਕਰਦੇ ਆ, ਆਪਾਂ ਮਹਿੰਗੇ ਮਹਿੰਗੇ ਗਿਫਟ ਲੈ ਕੇ ਜਾਂਦੇ ਆ ਹਨਾ, ਆਪਾਂ ਨੂੰ ਹੁੰਦਾ ਹੈਗਾ ਵੀ ਹਾਂ, ਉਹ ਆਪਾਂ ਨੂੰ ਐ ਨਾ ਕਹੇ ਵੀ ਹਨਾ ਘੱਟ ਆਪਣੇ ਕੋਲੇ ਸਸਤਾ ਗਿਫਟ ਲੈ ਕੇ ਆਇਆ। ਪਰ ਗੁਰੂ ਸਾਹਿਬ ਜੀ ਕੀ ਦੇਖ ਰਹੇ ਨੇ? ਗੁਰੂ ਸਾਹਿਬ ਜੀ ਦੇਖਦੇ ਨੇ ਵੀ ਮੇਰਾ ਬੱਚਾ ਮੇਰੇ ਕੋਲੇ ਅੱਜ ਆਇਆ। ਜਿਵੇਂ ਕਿ ਮਾਂ-ਬਾਪ ਅੱਜ ਕੱਲ੍ਹ ਤੁਸੀਂ ਹੈ ਨਾ ਬਿਰਧ ਆਸ਼ਰਮਾਂ 'ਚ ਛੱਡ ਰੱਖੇ ਨੇ, ਉਹ ਉਡੀਕਦੇ ਨੇ ਵੀ ਸਾਡਾ ਬੱਚਾ ਕਦੋਂ ਸਾਡੇ ਕੋਲੇ ਆਵੇਗਾ। ਇਸੇ ਤਰੀਕੇ ਨਾਲ ਗੁਰੂ ਸਾਹਿਬ ਜੀ ਵੀ ਉਡੀਕਦੇ ਨੇ ਕਿ ਸਾਡਾ ਬੱਚਾ ਕਦੋਂ ਸਾਡੇ ਕੋਲੇ ਆਵੇਗਾ ਤੇ ਅਸੀਂ ਉਹਨੂੰ ਅਸੀਸਾਂ ਦਈਏ, ਅਸੀਂ ਉਹਦੀ ਹਰ ਇੱਕ ਮੰਗ ਪੂਰੀ ਕਰੀਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗੁਰਪੁਰਬ ਵਾਲੇ ਦਿਨ ਇਹ ਤੁਸੀਂ ਦੋ ਜਾਂ ਤਿੰਨ ਜਿਹੜੇ ਮੈਂ ਕੰਮ ਦੱਸੂੰਗੀ, ਇਹ ਜ਼ਰੂਰ ਕਰਿਓ। ਜੋ ਮੰਗੋਗੇ ਤੁਹਾਨੂੰ ਉਹ ਮਿਲੇਗਾ, ਪਰ ਵਿਸ਼ਵਾਸ ਜ਼ਰੂਰ ਰੱਖਿਓ। ਸਭ ਤੋਂ ਪਹਿਲੀ ਗੱਲ ਤੁਸੀਂ ਕੀ ਕਰਨੀ ਹੈ ਕਿ ਸਵੇਰੇ ਉੱਠ ਕੇ ਤੁਸੀਂ ਆਪਣੇ ਮੇਨ ਗੇਟ ਦੇ ਅੱਗੇ ਦੋ ਦੀਵੇ ਜ਼ਰੂਰ ਲਗਾਉਣੇ ਨੇ, ਕਿਉਂਕਿ ਇਸ ਚੀਜ਼ ਦਾ ਮਹੱਤਵ ਮਤਲਬ ਇਹ ਹੈਗਾ ਹਨਾ ਵੀ ਇਹ ਜਿਹੜਾ ਘਰ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਹੀ ਹੈ। ਕਿਉਂਕਿ ਜਿਸ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਹਨਾ, ਉਸ ਘਰ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ, ਉਸ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਆਪਦੇ ਸਾਰੇ ਘਰ ਦੇ ਉੱਪਰ ਦੀਪਮਾਲਾ ਤੇ ਦੀਵੇ ਵੀ ਲਗਾਉਣੇ। ਤੇ ਕਈ ਪਰਿਵਾਰ ਹਨਾ ਕੇਕ ਵੀ ਕੱਟਦੇ ਨੇ ਗੁਰੂ ਸਾਹਿਬਾਂ ਜੀ ਦੇ ਗੁਰਪੁਰਬ ਵਾਲੇ ਦਿਨ। ਤੁਸੀਂ ਕੀ ਕਰਨਾ ਹੈ, ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾਉਣਾ ਹੈ ਤੇ ਗੁਰੂ ਸਾਹਿਬਾਨ ਜੀ ਦੇ ਨਾਮ ਤੇ ਬੈਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਜਿਸ ਤਰੀਕੇ ਦੇ ਨਾਲ ਅਸੀਂ ਤੁਹਾਡੇ ਬੱਚੇ ਹੋ ਕੇ ਵੀ ਹਨਾ, ਤੁਹਾਡਾ ਆਪਣੇ ਮਾਤਾ ਪਿਤਾ ਦਾ ਜਦੋਂ ਜਨਮ ਦਿਨ ਮਨਾਉਣਾ, ਕਿੰਨੀ ਖੁਸ਼ੀ ਹੁੰਦੀ ਹੈ ਉਹਨਾਂ ਨੂੰ। ਫਿਰ ਮਾਤਾ ਪਿਤਾ ਨਾ ਬੱਚਿਆਂ ਨੂੰ ਹੋਰ ਅਸੀਸਾਂ ਦਿੰਦੇ ਨੇ। ਕੋਈ ਵੀ ਤੁਹਾਡੀ ਮੰਗ ਹੋਊਗੀ, ਤੁਸੀਂ ਗੁਰੂ ਸਾਹਿਬਾਂ ਤੋਂ ਮੰਗਿਓ ਤਾਂ ਤੁਹਾਡੀ ਉਹ ਮੰਗ ਵਾਹਿਗੁਰੂ ਜੀ ਜ਼ਰੂਰ ਪੂਰੀ ਕਰਨਗੇ। ਅਗਲੀ ਗੱਲ, ਗੁਰੂ ਘਰ ਜਾ ਕੇ ਮੈਂ ਦੇਖੋ ਪਹਿਲਾਂ ਤੁਹਾਨੂੰ ਅੱਗੇ ਵੀਡੀਓ ਦਿਖਾਈ ਹੈ ਵੀ ਤੁਸੀਂ ਗੁਰੂ ਘਰ ਜਾ ਕੇ ਨਾ ਆਪਾਂ ਝਾੜੂ ਲਗਾ ਦਿੰਨੇ ਆ, ਆਪਾਂ ਜੁੱਤੀਆਂ ਦੀ ਸੇਵਾ ਕਰ ਲੈਂਦੇ ਆ, ਪਰ ਆਪਾਂ ਹੋਰ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਜਿਵੇਂ ਕਿ ਚੌਰ ਸਾਹਿਬ ਜੀ ਦੀ ਸੇਵਾ ਕਰਨੀ, ਕਿੱਦਾਂ ਸਫਾਈ ਕਰਨੀ ਹੈ, ਜਾਂ ਚਾਦਰਾਂ ਹੁੰਦੀਆਂ ਨੇ, ਜਾਂ ਗੁਰੂ ਸਾਹਿਬਾਂ ਜੀ ਦੇ ਨਾ ਆਲੇ ਦੁਆਲੇ ਜਿਹੜੇ ਆਪਣੇ ਫੁੱਲ ਵਗੈਰਾ ਰੱਖੇ ਹੁੰਦੇ ਨੇ, ਉਹਨਾਂ ਤੇ ਬਹੁਤ ਧੂੜ ਮਿੱਟੀ ਜੰਮੀ ਹੁੰਦੀ ਹੈ ਹਨਾ, ਜਾਂ ਤਸਵੀਰਾਂ ਵਗੈਰਾ ਰੱਖੀਆਂ ਹੁੰਦੀਆਂ ਨੇਗੀਆਂ, ਤੁਸੀਂ ਨਾ ਉਹਨਾਂ ਨੂੰ ਜ਼ਰੂਰ ਸਾਫ਼ ਕਰੋ। ਜਿੰਨੀ ਧੂੜ ਮਿੱਟੀ ਹੋਏ ਤੁਸੀਂ ਉੱਥੋਂ ਉਤਾਰੋਗੇ, ਉਸ ਨੂੰ ਇਕੱਠੀ ਕਰ ਲੈਣਾ ਝਾੜੂ ਨਾਲ, ਬਾਅਦ ਦੇ ਵਿੱਚ ਆਪਣੇ ਘਰ ਲਿਆ ਕੇ ਉਸ ਨੂੰ ਆਪਣੇ ਬੱਚਿਆਂ ਦੇ ਮਸਤਕ ਤੇ ਲਗਾਉਣਾ ਤੇ ਫਿਰ ਉਸ ਨੂੰ ਜਲ ਦੇ ਵਿੱਚ ਪਾ ਕੇ ਆਪਣੇ ਸਾਰੇ ਘਰ ਦੇ ਵਿੱਚ ਸਿੱਟਾ ਦੇਣਾ। ਜਿੰਨੀ ਵੀ ਤੁਹਾਡੇ ਘਰ ਦੀ ਨੈਗੇਟਿਵਿਟੀ ਹੈ, ਉਹ ਦੂਰ ਹੋ ਕੇ ਵਾਹਿਗੁਰੂ ਜੀ ਤੁਹਾਡੇ ਘਰ ਖੁਦ ਬਿਰਾਜਮਾਨ ਹੋਣਗੇ। ਵਿਸ਼ਵਾਸ ਰੱਖਿਓ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਮੰਗ ਹੈਗੀ ਵੀ ਹਾਂ, ਸਾਡਾ ਪਤੀ ਜਿੱਦਾਂ ਕਿ ਸ਼ਰਾਬ ਛੱਡ ਦੇ ਜਾਂ ਸਾਡੇ ਕਾਰੋਬਾਰ ਚੱਲ ਪਏ, ਸਾਡੇ ਧਨ ਦੌਲਤ, ਸਾਡੇ ਸਿਰ ਕਰਜ਼ਾ, ਕੁਝ ਵੀ ਤੁਸੀਂ ਮੰਗੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਉਹ ਹਰ ਮੰਗ ਪੂਰੀ ਕਰਨਗੇ। ਤੇ ਅਗਲੀ ਗੱਲ, ਉਸ ਦਿਨ ਗੁਰੂ ਘਰ ਜਾ ਕੇ ਤੁਸੀਂ ਦੇਸੀ ਘਿਓ ਦਾ ਹਨਾ ਦੀਵਾ ਜ਼ਰੂਰ ਲਗਾਇਓ।
ਅਗਰ ਤੁਸੀਂ ਵੈਸੇ ਠੀਕ ਹੈ ਵੀ ਆਪਾਂ ਕਹਿੰਦੇ ਵੀ ਆਪਾਂ ਨੂੰ ਟਾਈਮ ਨਹੀਂ ਲੱਗਦਾ ਹਨਾ, ਪਰ ਉਸ ਦਿਨ ਸਪੈਸ਼ਲ ਤੁਸੀਂ ਗੁਰੂ ਸਾਹਿਬਾਂ ਦੇ ਘਰੇ ਹਨਾ ਜ਼ਰੂਰ ਜਾਇਓ। ਵੈਸੇ ਤਾਂ ਆਪਣਾ ਜਿਹੜਾ ਘਰ ਹੈ, ਵਾਹਿਗੁਰੂ ਜੀ ਆਪਣੇ ਅੰਦਰ ਵਸਦੇ ਨੇ, ਪਰ ਜਦੋਂ ਗੁਰਦੁਆਰਾ ਸਾਹਿਬ ਇੱਕ ਆਪਾਂ ਮੇਨ ਜਗ੍ਹਾ ਹੁੰਦੀ ਵੀ ਉੱਥੇ ਜਾ ਕੇ ਆਪਣੀ ਆਤਮਾ ਨੂੰ ਇੱਕ ਸ਼ਾਂਤੀ ਮਿਲਦੀ ਹੈ, ਆਪਾਂ ਨੂੰ ਹੁੰਦਾ ਵੀ ਹਨਾ ਉੱਥੋਂ ਆਪਾਂ ਨੂੰ ਸਾਰੀ ਮੰਗ ਪੂਰੀ ਹੋਊਗੀ। ਝੋਲੀ ਅੱਡ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ, ਤੁਹਾਡੀ ਝੋਲੀ ਦਾਤਾਂ ਦੇ ਨਾਲ ਭਰੇਗੀ ਹੀ ਭਰੇਗੀ, ਪਰ ਵਿਸ਼ਵਾਸ ਫਿਰ ਵੀ ਮੈਂ ਕਹਿੰਦੀ ਹਾਂ ਵੀ ਰੱਖਿਆ ਹੀ ਰੱਖਿਓ, ਹਨਾ। ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਨੇ ਜ਼ਰੂਰ ਕਰਨਾ ਹੈ। ਪਰਿਵਾਰ ਬੈਠ ਕੇ ਕਰਦਾ ਤਾਂ ਉਸ ਤੋਂ ਵਧੀਆ ਗੱਲ ਹੋਰ ਕੋਈ ਨਹੀਂ ਹੈਗੀ। ਤੇ ਅਗਰ ਨਹੀਂ ਬੈਠਦਾ ਤਾਂ ਤੁਸੀਂ ਹਨਾ ਇਕੱਲੇ ਵੀ ਕਰ ਲਿਓ, ਇਹ ਚੀਜ਼ ਤੁਸੀਂ ਜ਼ਰੂਰ ਕਰਨੀ ਹੈਗੀ। ਤੇ ਗੁਰੂ ਘਰ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ। ਤੇ ਜਿੱਦਾਂ ਕਿ ਹੁਣ ਮੈਂ ਤੁਹਾਨੂੰ ਕਿਹਾ ਵੀ ਆਪਾਂ ਕ੍ਰਿਸਮਸ ਵਗੈਰਾ ਮਨਾਉਂਦੇ ਆ ਹਨਾ, ਉਸ ਦਿਨ ਗਿਫਟ ਦਿੰਦੇ ਆ, ਤੁਸੀਂ ਕੋਈ ਨਾ ਕੋਈ ਛੋਟਾ ਮੋਟਾ ਗਿਫਟ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ ਤੇ ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜੋੜਿਓ ਤੇ ਉਹਨਾਂ ਨੂੰ ਦੱਸਣਾ ਵੀ ਇਸ ਤਰੀਕੇ ਦੇ ਨਾਲ ਆਪਣੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਤੇ ਆਪਾਂ ਨੂੰ ਤਾਰਨ ਵਾਸਤੇ ਆਏ ਸੀ। ਜੋ ਆਪਾਂ ਮੰਗਦੇ ਆ ਵਾਹਿਗੁਰੂ ਜੀ ਉਹ ਦਿੰਦੇ ਨੇ। ਵਾਹਿਗੁਰੂ ਜੀ ਤੇ ਭਰੋਸਾ ਰੱਖਣਾ। ਤੇ ਜਿਹੜੇ ਵੀਰ ਮੇਰੇ ਨਸ਼ੇ ਵਗੈਰਾ ਦੇ ਵਿੱਚ ਦਲਦਲ 'ਚ ਫਸੇ ਹੋਏ ਨੇ, ਉਹ ਵੀ ਵਾਹਿਗੁਰੂ ਜੀ ਦੇ ਜਨਮ ਦਿਨ ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਪ੍ਰਣ ਕਰ ਲਓ ਵੀ ਅੱਜ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਹੈ ਨਾ, ਇਸ ਗੰਦੀ ਜਿਹੜੀ ਆਦਤ ਹੈ ਨਸ਼ੇ ਦੀ, ਇਹਨੂੰ ਤਿਆਗ ਰਹਾਂਗੇ। ਤਾਂ ਜਦੋਂ ਤੁਸੀਂ ਆਪਣਾ ਮਨ ਬਣਾ ਲਓਗੇ ਤਾਂ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਤੁਹਾਨੂੰ ਉਸ ਦਲਦਲ ਦੇ ਵਿੱਚੋਂ ਜ਼ਰੂਰ ਕੱਢਣਗੇ, ਚਾਹੇ ਉਹ ਤੁਹਾਡੇ ਕਰਜ਼ੇ ਦੀ ਹੈ, ਚਾਹੇ ਉਹ ਸ਼ਰਾਬ ਦੇ ਨਸ਼ੇ ਦੀ ਹੈ, ਚਾਹੇ ਕੋਈ ਹੋਰ ਬੁਰਾ ਨਸ਼ਾ ਹੈ ਨਾ। ਕਈ ਭੈਣ ਭਰਾਵਾਂ ਦੇ ਜਿੱਦਾਂ ਕਿ ਰਿਸ਼ਤੇ ਟੁੱਟ ਰਹੇ ਨੇ, ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਹੈ ਨਾ, ਤਾਂ ਉਹ ਵੀ ਤੁਸੀਂ ਜ਼ਰੂਰ ਅਰਦਾਸ ਕਰਿਓ ਕਿ ਵਾਹਿਗੁਰੂ ਜੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁਮੱਤ ਬਖਸ਼ਣੀ। ਤੇ ਦੇਖੋ, ਇਹ ਤਿੰਨ ਕੰਮ ਤੁਸੀਂ ਜ਼ਰੂਰ ਕਰਨੇ। ਆਪਣੇ ਗੇਟ ਦੇ ਅੱਗੇ ਸਵੇਰੇ ਦੀਵੇ ਜ਼ਰੂਰ ਲਗਾਉਣੇ ਤੇ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਦੀਪਮਾਲਾ ਵੀ ਕਰਨੀ। ਇੱਕ ਦੇਸੀ ਘਿਓ ਦਾ ਦੀਵਾ ਲਗਾ ਕੇ ਤੁਸੀਂ ਨੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ। ਜਿੱਦਾਂ ਕਿ ਪ੍ਰਭਾਤ ਫੇਰੀਆਂ ਆਉਂਦੀਆਂ ਨੇ, ਉਹਦੇ ਵੀ ਦਰਸ਼ਨ ਜ਼ਰੂਰ ਕਰਿਆ ਕਰੋ। ਹੋ ਸਕੇ ਤਾਂ ਘਰ ਦੇ ਵਿੱਚ ਸੰਗਤਾਂ ਨੂੰ ਲਿਆ ਕੇ ਨਾ ਉਹਨਾਂ ਦੀ ਸੇਵਾ ਵੀ ਕਰਨੀ। ਤੇ ਅਗਲੀ ਗੱਲ, ਤੁਸੀਂ ਗੁਰੂ ਘਰ ਜਾ ਕੇ ਜਿੰਨੀ ਵੀ ਤੁਹਾਡੇ ਤੋਂ ਸੇਵਾ ਹੋ ਸਕੂਗੀ ਉਹ ਜ਼ਰੂਰ ਕਰਨੀ ਤੇ ਉਹ ਜਿਹੜੀ ਧੂੜ ਮਿੱਟੀ ਹੈ ਲਿਆ ਕੇ ਆਪਣੇ ਘਰ ਦੇ ਵਿੱਚ ਉਸਦਾ ਸਿੱਟਾ ਦੇਣਾ ਤੇ ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਕਰਨ। ਕੋਈ ਵੀ ਤੁਹਾਡੇ ਮਨ ਦੇ ਵਿੱਚ ਹੋਰ ਗੱਲਬਾਤ ਹੋਈ ਤਾਂ ਮੈਨੂੰ ਜ਼ਰੂਰ ਪੁੱਛਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।